ਮੇਰੇ ਸਪੈਂਸ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੇ ਤੇ ਸਾਡੇ ਸੇ ਤੇ ਬਹੁਤ ਸਾਰਾ ਕਰਜ਼ਾ ਉੱਤਰਿਆ ਨਹੀਂ ਹੈਗਾ ਮਾਮਲਾ ਕੋਈ ਵੀ ਨਹੀਂ ਸੀ ਸਟੂਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹੋ ਹੀ ਕਿ ਦੋ ਮਹੀਨੇ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੇ ਮੌਕੇ ਤੇ ਮੌਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਏ ਤੇ ਛੋਟੀ ਕੁੜੀ ਏ ਮੁੰਡਾ 5 ਸਾਲ ਦਾ ਏ ਤੇ ਕੁੜੀ 4 ਸਾਲ ਦੀ ਏ ਕਿੰਨੇ ਸਮਾਂ ਬਾਅਦ ਨੂੰ ਬਾਹਰ ਗਏ ਕਿੰਨਾ ਕੁ ਸਿਸਟਮ ਕਰਦਾਗਾ ਬਤਾਲ ਕਿ ਕਿੰਨੀ ਮਾਤ ਕਰ ਜਾ ਸਾਡਾ ਅਜੇ ਤੱਕ ਨਹੀਂ ਉਤਰਿਆਗਾ ਇਹ ਨਾ ਹੀ ਵਿਆਜ ਪਰ ਜਿੰਨੇ ਸਾਡੇ ਅਸ਼ਕਮੰਦੀ ਹੁਣ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ ਇਹ ਨਰ ਤੇ ਪਤਾ ਵੀ ਨਹੀਂ ਆਗਾ

ਕਿ ਉਹ ਕਿਹਾ ਨਾ ਆਪਰੇ ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਨਾ ਸਾਰਾ ਵਾਕਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ uppaji ਪੂਰਾ ਹੋ ਗਏ ਕਿੰਨੀ ਹੋ ਗਈ ਉਹਨਾਂ ਦੇ ਇੱਕ ਘਰ ਦੇ ਤੇ ਦਿਮਾਗ ਚ ਵੱਜੇ ਗਏ ਮੈਂ ਜਸਵੀਤ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਲੋਕ ਦੇ ਵਿੱਚ ਸਾਰੇ ਬੱਕਰੀ ਵੀ ਹਾਂ ਫਰੀਓਂ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਉਹਨਾਂ ਦੇ ਸਵੱਤ੍ਰਾਂ ਨੂੰ ਲੈ ਕੇ ਕੀ ਜਣਾ ਚਾਹੋਗੇ ਉੱਥੋਂ ਵੀ ਸਰਕਾਰਾਂ ਦੇ ਇੱਕੋ ਜਿਹੇ ਸੱਤ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਉਹ ਦੋ ਦਿਨ ਚਾਰ ਦਿਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਹੈ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜੰਮੀ ਹੋਏ ਔਰ ਕਿੰਨੇ ਲੋਕਾਂ ਨੂੰ ਚੜੀ ਜਾਤ ਹੋਈ ਜਿਹੜੀ ਸੁਣ ਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਉਂਡ ਸੀ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਇੱਥੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ ਦੀ ਮੰਗ ਕਰਦੇ ਪਰਿਵਾਰ ਦੇ ਵਾਸਤੇ ਕਿਹਾ ਪਰਿਵਾਰ ਦੇ ਅਸੀਂ ਤੇ ਕਹਿੰਦੇ ਹਾਂ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਜੋ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦਿੱਤਾ ਸੀ ਤੇ ਉਹ ਕਰਜ਼ਾ ਇਹਨਾਂ ਕੋਲ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪਰਿਵਾਰ ਦੀ ਹਾਲਤ ਦੇਖੀ ਹੈ ਤੇ ਕਿਸ ਤਰ੍ਹਾਂ ਦੀ ਹਾਲਤ ਆ ਕਰਦੇ ਤੇ ਕਮਾਉਣ ਵਾਲਾ ਜਾਂ ਉਹਨਾਂ ਦੇ ਪਰਿਵਾਰ ਕਮਾਣ ਵਾਲਾ ਸਾਡਾ ਪਨੂਜਾ ਇਹ ਉਹ ਵੀ 15-20 ਦਿਨ ਹੋਏ ਨੇ ਪਹਿਲਾਂ ਜੱਪਦਾ ਮੇ ਇਹਨਾਂ ਨੂੰ ਹੋ ਗਿਆ ਪੈਗ ਜਿਆ ਤਿੰਨ ਸਟੈਂਡਰਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉਗੋ ਆਏ ਕਿ ਮੰਨਦੇ ਆਹੀ ਦੇ ਹੋ ਜਾਨੇ ਕਿ ਟਲ ਥੋੜੀ ਬਾਦੀ ਸਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਦਦ ਮਿਲ ਜੇਵੇ ਤੇ ਇਹ ਬੱਚਿਆਂ ਦਾ ਕੋਈ ਥੋੜਾ ਸਾਹੀ ਹੋ ਜਾਵੇ ਇਹਦੇ ਛੋਟੇ ਕਿੰਨੇ ਬੱਚੇ ਦੋੜੇ ਇੱਕ ਬੇਟਾ ਇੱਕ ਬੇਟੀ ਕਿ ਕੀ ਮਾਮਲਾ ਹੈ ਜਿਹੜੀ ਕਮੇਟੀ ਦੀ ਗੱਲ ਹੋ ਰਹੀ ਨਹੀਂ ਕਿਸ ਤਰ੍ਹਾਂ ਦੀ ਇਹ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਉਹ ਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਬੇਨਤੀ ਕੀਤੀ ਜਾਂਦੀ ਹੈ ਸਾਨੂੰ ਕੋਈ ਨਾ ਕੋਈ ਸੁਧੌਣੀ ਚਾਹੀਦੀ 40 ਲੱਖ ਸਰਕਾਰੀ ਖਰਚਾ ਕੋਈ ਯੋਜਨਾ ਨਹੀਂ ਕੋ ਬਣਾਣੀ ਹੱਡਾ। ਬਬੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ? ਉੱਥੇ ਕਿਹੜੇ ਸਟੋਰ ਤੇ ਕੰਮ ਕਰਦਾ ਸੀ? ਤੇ ਆ ਦੋ ਦੋ ਬੱਚੇ ਜਿਹੜੇ ਉਹਦੀ ਜੋ 33 ਸਾਲ ਉਮਰ ਸੀ। ਜਿਹੜੀ ਜਿਵੇਂ ਮੇਰੇ ਨੋ ਹੈ ਉਹ 28 ਸਾਲ ਉਮਰ ਹੈ ਇਹ ਨਿਆਣ ਮਾਥੇ ਜੀ। ਆਉਂਦੇ ਪੁੱਛਦੇ ਕੋਈ ਆਮਰਾ ਕੀ ਸੀ ਰਗਾ ਗੋੜੀਆਂ ਚੱਲੇ ਕੀ ਕੋਈ ਰੰਜਸ ਸੀ ਜਾਂ ਕੋਈ ਕਾਰੋਬਾਰੀ ਕੋਈ ਕੋਈ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਸਟੋਰ ਜੁ ਕੋਈ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੇ ਘਟੇ ਜੀ ਨਿਕਲੇ ਹੀ ਨਹੀਂ ਹਨ ਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਅਸੀ ਬਾਅਦ ਕਿੰਨਾ ਕਰਜ਼ਾ ਕਰਵਾ ਦਿੱਤਾ ਸੀ ਤੇ ਅਸਟਾ 40 ਲੱਖ ਕਰਜ਼ਾ ਮੁੰਡੇ ਦੇ ਸਿਰ ਤੇ ਤੇ ਕਮਾਣ ਵਾਲਾ ਕਰਜ਼ਾ ਕਰ जसवीर सिंह स्टोर च काम करता है मेनू भी टैग हो गया बगे मैं कमा के खाता है पर हम मेरे को गंजा चौनी कोई भी तो हाँ तो बहर तुर तो करजा गोरमेंट ना चाहिए हा बचे दो निगे निगके बचे ने मेरे पोतरे एक पोते एक पोत्र